ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਰਲਡ ਵਿੱਚ ਪਾਈਆਂ ਜਾਣ ਵਾਲੀਆਂ ਮੁਰਗੀਆਂ ਦੇ ਬਾਰੇ ਜਾਣਕਾਰੀ ਦੇਵਾਂਗੇ। ਇਸ ਦਾ ਨਾਮ ਹੈ ਜੀ ਯੈਲੋ ਹੇਅਰ ਚਿਕਨ। ਇਹ ਚਾਈਨਾ ਵਿੱਚ ਪਾਈ ਜਾਂਦੀਆਂ ਹਨ ਤੇ ਇਹ ਸਾਲ ਵਿੱਚ ਦੋ ਸੌ ਅੱਸੀ ਤੋਂ ਤਿੰਨ ਸੌ ਵੀਹ ਤੱਕ ਆਂਡੇ ਹੀ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ ਕੋਰਨਿਸ ਵਾਈਟ ਚਿਕਨ। ਇਹ ਜ਼ਿਆਦਾਤਰ ਕੈਨੇਡਾ ਵਿੱਚ ਪਾਈਆਂ ਜਾਂਦੀਆਂ ਹਨ। ਇਹ ਸਾਲ ਵਿੱਚ ਡੇਢ ਸੌ ਤੋਂ ਦੋ ਸੌ ਤੱਕ ਹੀ ਆਂਡੇ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ ਲੈਗ ਹਾਰਨ। ਇਹ ਜ਼ਿਆਦਾਤਰ ਇਟਲੀ ਵਿੱਚ ਹੀ ਪਾਈਆਂ ਜਾਂਦੀਆਂ ਹਨ ਤੇ ਇਹ ਸਾਲ ਵਿੱਚ ਦੋ ਸੌ ਨੱਬੇ ਤੋਂ ਤਿੰਨ ਸੌ ਵੀਹ ਤੱਕ ਹੀ ਆਂਡੇ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ parrotbeak ਅਸੀਲ। ਇਹ ਜ਼ਿਆਦਾਤਰ ਉੜੀਸਾ ਵਿੱਚ ਹੀ ਪਾਈਆਂ ਜਾਂਦੀਆਂ ਹਨ ਤੇ ਇਹ ਸਾਲ ਵਿੱਚ ਸੱਠ ਤੋਂ ਸੱਤਰ ਆਂਡੇ ਹੀ ਦਿੰਦੀਆਂ ਹਨ ਤੇ ਇਸ ਦੇ ਆਂਡੇ ਦਾ ਆਕਾਰ ਬਾਕੀ ਮੁਰਗਿਆਂ ਦੇ ਆਂਡੇ ਦੇ ਆਕਾਰ ਤੋਂ ਥੋੜ੍ਹਾ ਵੱਡਾ ਹੁੰਦਾ ਹੈ। ਇਸ ਦਾ ਨਾਮ ਹੈ ਜੀ ਅਸੀਲ। ਇਹ ਜ਼ਿਆਦਾਤਰ ਪੰਜਾਬ ਵਿੱਚ ਪਾਈਆਂ ਜਾਂਦੀਆਂ ਹਨ ਤੇ ਇਹ ਸਾਲ ਵਿੱਚ ਸੱਠ ਤੋਂ ਸੱਤਰ ਆਂਡੇ ਹੀ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ ਨਿਕੋਬਾਰੀ ਤੇ ਇਹ ਨਿਕੋਬਾਰ ਵਿੱਚ ਹੀ ਜ਼ਿਆਦਾਤਰ ਪਾਈ ਜਾਂਦੀ ਹੈ ਤੇ ਇਹ ਸਾਲ ਵਿੱਚ ਇੱਕ ਸੌ ਤੀਹ ਤੋਂ ਇੱਕ ਸੌ ਚਾਲੀ ਤੱਕ ਹੀ ਆਂਡੇ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ ਚਿਤਾਗੋਂਗ। ਇਹ ਜ਼ਿਆਦਾਤਰ ਬੰਗਲਾਦੇਸ਼ ਵਿੱਚ ਪਾਈ ਜਾਂਦੀਆਂ ਹਨ ਤੇ ਇਹ ਸਾਲ ਵਿੱਚ ਡੇਢ ਸੌ ਤੋਂ ਦੋ ਸੌ ਤੱਕ ਹੀ ਆਂਡੇ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ ਬੁਸਰਾ। ਇਹ ਜ਼ਿਆਦਾਤਰ ਭਾਰਤ ਵਿੱਚ ਹੀ ਪਾਈਆਂ ਜਾਂਦੀਆਂ ਹਨ ਤੇ ਇਹ ਸਾਲ ਵਿੱਚ ਡੇਢ ਸੌ ਤੋਂ ਦੋ ਸੌ ਤੱਕ ਹੀ ਆਂਡੇ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ ਵਾਈਟ ਸੁਲਤਾਨ। ਇਹ ਜ਼ਿਆਦਾਤਰ ਯੂਰਪ ਵਿੱਚ ਪਾਈਆਂ ਜਾਂਦੀਆਂ ਹਨ। ਇਹ ਸਾਲ ਵਿੱਚ ਡੇਢ ਸੌ ਤੋਂ ਦੋ ਸੌ ਹੀ ਆਂਡੇ ਦਿੰਦੀਆਂ ਹਨ। ਇਸ ਦਾ ਨਾਮ ਹੈ ਜੀ ਬ੍ਰਹਮਾ। ਇਹ ਜ਼ਿਆਦਾਤਰ ਅਮਰੀਕਾ ਵਿੱਚ ਹੀ ਪਾਈਆਂ ਜਾਂਦੀਆਂ ਹਨ ਤੇ ਇਹ ਸਾਲ ਵਿੱਚ ਡੇਢ ਸੌ ਤੋਂ ਦੋ ਸੌ ਤੱਕ ਹੀ ਆਂਡੇ ਦਿੰਦੀਆਂ ਹਨ। ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਦਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਚੈਨਲ ਸੁਖ ਪੀਵੀ ਦਸ parrotbeak. ਧੰਨਵਾਦ। ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਦਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਚੈਨਲ ਸੁਖ ਪੀਵੀ ਦਸ parrotbeak. ਧੰਨਵਾਦ।